ਹਾਂ, 100 ਏਕੜ ਦੇ ਕਰੀਬ ਜਿਹੜਾ ਬੀ ਆ ਗਿਆ ਵਾ, 100 ਏਕੜ ਦੇ ਕਰੀਬ ਖਾਦ ਆ ਗਈ ਆ। ਜਿਹੜੇ ਪੀੜਤ ਪਰਿਵਾਰ ਵਾ, ਜਿਨ੍ਹਾਂ ਨੂੰ ਲੋੜ ਵਾ, ਉਹ ਵੀ ਆਣ ਕੇ ਜਿਹੜੇ ਉਹ ਬੈਠੇ ਹੋਏ ਆ। ਬੰਬੇ ਤੋਂ ਸੰਗਤ ਆਈ ਆ, ਸੰਤ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦੀ ਪ੍ਰੇਰਨਾ ਸਦਕਾ ਮਲਕੀਤ ਸਿੰਘ ਆਏ ਆ ਵੀਰ ਜੀ, ਔਰ ਸਾਡੇ ਦਲਜੀਤ ਸਿੰਘ ਬੱਲ ਜੀ, ਜਿਨ੍ਹਾਂ ਦੀ ਪ੍ਰਧਾਨਗੀ ਦੇ ਵਿੱਚ ਸਿੱਖ ਮਹਾਰਾਸ਼ਟਰ ਐਸੋਸੀਏਸ਼ਨ ਵੱਲੋਂ ਇਹ ਸਾਰੀ ਸਹਾਇਤਾ ਆਈ ਆ। ਉਹਨਾਂ ਕਿਹਾ ਵੀ 1 ਕਰੋੜ ਰੁਪਈਆ ਅਸੀਂ ਇਕੱਠਾ ਕੀਤਾ ਵਾ, ਉਹ 1 ਕਰੋੜ ਰੁਪਈਆ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਲੋੜ ਹੋਈ ਉੱਥੇ ਵਰਤਾਂਗੇ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਵੀ ਆਹ ਸਾਰੀ ਸੰਗਤ ਵਿਖਾ ਦੇ। ਆਹ ਭੈਣਾਂ ਆਈਆਂ ਸਾਰੀਆਂ ਸਾਡੀਆਂ, ਆਹ ਸਾਰੀਆਂ ਸਾਡੀਆਂ ਭੈਣਾਂ, ਆਹ ਮਹਾਂਪੁਰਸ਼ ਆਏ ਆ। ਹਾਂ ਭੈਣੋ, ਤੁਹਾਨੂੰ ਅੱਜ ਸਾਡਾ ਇਹ ਮੰਜ਼ਰ ਵੇਖ ਕੇ ਕੀ ਮਹਿਸੂਸ ਹੋਇਆ?
ਬਸ ਇਹੀ ਮੰਜ਼ਰ ਪਤਾ ਚੱਲਿਆ ਕਿ ਬਹੁਤ ਪੀੜਿਤ ਲੋਕ ਹੈ ਔਰ ਵੱਧ ਚੜ੍ਹ ਕੇ ਸਾਰੇ ਪੰਜਾਬ ਦੀ ਮਦਦ ਕਰੋ। ਜਦ ਤੱਕ ਪੰਜਾਬ ਆਪਣੇ ਪੈਰਾਂ ਤੇ ਖਲੋਂਦਾ ਨਹੀਂ ਹੈ, ਸਾਰੇ ਇਕਜੁੱਟ ਹੋ ਕੇ ਪੰਜਾਬ ਦੀ ਮਦਦ ਕਰੋ।
ਹਾਂਜੀ, ਹਾਂਜੀ, ਮਲਕੀਤ ਜੀ।
ਬਹੁਤ ਬਹੁਤ ਧੰਨਵਾਦ ਜੀ। ਆਹੀ ਕਹਿਣਾ ਚਾਹਾਂਗੇ ਕਿ ਸਾਰੇ ਵਿਚਾਰ ਪਹਿਲੇ ਸਾਂਝੇ ਕਰਤੇ ਆ ਕਿ ਅਸੀਂ ਤੁਹਾਡੇ ਨਾਲ ਆ। ਅਸੀਂ ਸਲਾਹ ਬਣੀ ਕਿ ਅੱਜ ਤਿਉਹਾਰ ਆ, ਲੇਕਿਨ ਅਸੀਂ ਸਲਾਹ ਬਣਾਈ ਕਿ ਦੁਸਹਿਰੇ ਦਾ ਤਿਉਹਾਰ ਅਸੀਂ ਤੁਹਾਡੇ ਨਾਲ ਜਾ ਕੇ ਬਿਤਾਈਏ ਪੂਰਾ ਦਿਨ, ਹਾਲਾਤ ਸਮਝੀਏ।
ਠੀਕ।
ਤੇ ਹੋਰ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਪੰਜਾਬ ਵਿੱਚ ਜੋ ਅੱਜ ਲੋੜ ਹੈ ਡੀਜ਼ਲ ਦੀ, ਬੀਜ ਦੀ, ਪੈਸਟੀਸਾਈਡ ਦੀ, ਚਾਰੇ ਦੀ, ਉਹ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚਲੋ। ਇਹ ਥੋੜ੍ਹੇ ਜਲਦੀ ਆ, ਪਰਮਜੀਤ ਸਿੰਘ ਦੇ ਘਰ ਇਕੱਠੇ ਹੋਏ ਨੇ ਸਾਰੇ ਹੀ, ਸਾਰੀ ਫੌਜ, ਸੰਤ ਮਹਾਂਪੁਰਸ਼, ਭੈਣਾਂ, ਵੀਰ ਸਾਰੇ ਆਏ ਆ। ਹੁਣ ਜੈਕਾਰਾ ਛੱਡ ਕੇ ਇਹਨਾਂ ਦੀ ਅਗਲੀ ਮੰਜ਼ਿਲ ਵਾਸਤੇ ਰਵਾਨਗੀ ਕਰਨ ਲੱਗੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ 1 ਕਰੋੜ ਰੁਪਈਆ ਇਹਨਾਂ ਨੇ ਉੱਥੇ ਇਕੱਠਾ ਕੀਤਾ, ਆਪਣੇ ਤਿਲ ਫੁੱਲ ਦੇ ਵਿੱਚੋਂ ਹਿੱਸਾ ਪਾਇਆ, ਉਹ ਇਹਨਾਂ ਨੇ ਅਲੱਗ-ਅਲੱਗ ਥਾਵਾਂ ਤੇ ਬਾਬਾ ਜੀ ਦੀ ਪ੍ਰੇਰਨਾ ਸਦਕਾ ਜਿਹੜਾ ਉਹ ਸਹਾਇਤਾ ਦੇਣੀ ਆ। ਇੱਥੇ 100 ਏਕੜ ਦਾ ਬੀਜ, 100 ਏਕੜ ਦੀ ਖਾਦ ਤੇ ਨਾਲ 100 ਬੈਗ ਜਿਹੜਾ ਵਾ ਉਹ ਸਾਈਲੇਜ ਦਾ ਆ ਗਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।